ਚਾਲੀ ਚੋਂ ਪੱਚੀ ਬੱਚੇ ਹਰਿਆਣਾ ਦੇ ਨੇ ਤੇ ਇੱਕੋ ਯੂਨੀਵਰਸਿਟੀ ਦੇ ਨੇ, ਕੁਰੂਕਸ਼ੇਤਰ ਦੇ ਜਾਂ ਡਿਪਲੋਮੇ ਦੇ ਨੇ। ਜਿਹੜੇ ਪੱਚੀ ਬੱਚੇ ਨੇ ਜਾਂ ਚਾਲੀ ਬੱਚੇ ਨੇ, ਇਹਨਾਂ ਨੇ ਦੂਜਾ ਪੇਪਰ ਜੇਈ ਦਾ ਜਿਹੜਾ ਹੋਇਆ ਸੀਗਾ ਨਹੀਂ ਦਿੱਤਾ।
ਜੇ ਦਿੱਤਾ ਨਹੀਂ ਤੇ ਫਿਰ ਸਿਲੈਕਸ਼ਨ 'ਚ ਕਿਵੇਂ ਨਾਮ ਆ ਗਿਆ?
ਇਹ ਪੇਪਰ ਦੂਜਾ ਸੀਗਾ। ਜਿਹੜਾ ਵੀ ਕੋਈ ਪੰਜਾਬ ਦਾ ਬੱਚਾ ਤਿਆਰੀ ਕਰ ਰਿਹਾ ਹੁੰਦਾ ਜੇਈ ਦੀ ਪੋਸਟ ਲਈ, ਉਹ ਸਾਰੀਆਂ ਜੌਬ ਭਰਦਾ। ਤੇ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਸਿਰਫ ਇੱਕ ਹੀ ਪੇਪਰ ਭਰਿਆ ਤਾਂ ਕਿ ਇਹਨਾਂ ਨੂੰ ਪਤਾ ਸੀਗਾ ਵੀ ਇਹ ਪੇਪਰ ਇਹਨਾਂ ਨੂੰ ਪਤਾ ਹੈ ਕਿਸੇ ਤਰੀਕੇ ਨਾਲ ਕਿ ਇਹਨਾਂ ਦੀ ਇਹ 'ਚ ਸਿਲੈਕਸ਼ਨ ਹੋ ਜਾਣੀ ਹੈ। ਪੇਪਰ ਤੋਂ ਪਹਿਲਾਂ ਬੱਚਿਆਂ ਨੂੰ ਲਖਨਊ ਲੈ ਕੇ ਗਿਆ ਗਿਆ ਸੀਗਾ, ਉੱਥੇ ਪੇਪਰ ਕਰਾਇਆ ਗਿਆ, ਇਹ ਹਾਈ ਕੋਰਟ ਨੇ ਸਾਬਿਤ ਕੀਤੀ ਹੈ। ਫਿਰ ਇਹ ਰੱਦ ਕਰਕੇ ਪੋਸਟਾਂ ਦੁਬਾਰਾ ਇਹ ਪੋਸਟਾਂ ਕੱਢੀਆਂ ਗਈਆਂ। ਜ਼ਿਆਦਾਤਰ ਹਰਿਆਣਾ ਦੇ ਬੱਚੇ ਨੇ, ਇਹ ਕੈਥਲ ਸਾਈਡ ਦੇ, ਜੀਂਦ ਸਾਈਡ ਦੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਸ਼ਾਇਦ ਲੈ ਕੇ ਜਾਇਆ ਗਿਆ ਉਹ ਉਸੇ ਤਰ੍ਹਾਂ ਤੇ ਇਹਨਾਂ ਨੂੰ ਪੇਪਰ ਦੇ ਬਾਹਰ ਛੱਡਿਆ ਗਿਆ ਹੋਵੇ। ਆਹ ਜਵਾਕ ਦੇ ਦੇਖੋ, ਇਹਦਾ ਪੰਜਵਾਂ ਰੈਂਕ ਹੈ, ਇਹਨੇ ਦਸਵੀਂ ਦੇ ਵਿੱਚ ਜ਼ੀਰੋ ਬਟੇ ਜ਼ੀਰੋ ਨੰਬਰ 'ਤੇ ਰੱਖੇ। ਆਹ ਦੇਖੋ, ਆਹ ਪੇਪਰ ਹੈ, ਪੀ ਟ੍ਰਿਪਲ ਐਸ ਬੀ ਦਾ ਐਡਮਿਟ ਕਾਰਡ ਬੋਲਦਾ, ਮੈਂ ਨਹੀਂ ਬੋਲ ਰਿਹਾ। ਆਹ ਦੇਖੋ ਜੀ, marks obtain zero, total mark zero. ਜੇ ਕਿਹੜਾ ਬੱਚਾ ਇੰਨਾ ਟੌਪਰ ਹੋਊਗਾ, ਉਹਨੂੰ ਫਾਰਮ ਭਰਨਾ ਤਾਂ ਆਉਂਦਾ ਹੋਊਗਾ, ਤੇ ਇੱਥੇ ਪਰਸੈਂਟੇਜ ਲਿਖਤੀ ਅੱਠ ਪੁਆਇੰਟ ਚਾਰ।
ਕਿ ਇੱਕ ਸੌ ਇਕਾਹਠ ਪੋਸਟਾਂ 'ਚ ਪੰਜਵਾਂ ਰੈਂਕ ਲਿਆ ਹੋਵੇ ਮੁੰਡੇ ਨੇ ਤੇ ਉਹਦੇ ਵਿੱਚ ਦਸਵੀਂ ਦੇ ਨੰਬਰ ਜ਼ੀਰੋ,
ਜੇ ਜ਼ੀਰੋ ਤੇ ਬਟੇ ਜ਼ੀਰੋ ਲਿਖੇ ਹੋਏ ਆ ਜੀ। ਸਾਰੇ ਬੱਚਿਆਂ ਨੇ ਕਿਹਾ ਵੀ ਕਹਿ ਕਹਿੰਦੇ ਪੇਪਰ ਸਰ ਐਤਕੀ ਬਹੁਤ ਔਖਾ ਆਇਆ ਸੀਗਾ। ਇੰਨਾ ਔਖਾ ਪੇਪਰ ਆਉਣ ਤੋਂ ਬਾਅਦ ਵੀ ਇੱਕਦਮ ਹਰਿਆਣਾ ਵਾਲਿਆਂ ਨੇ ਕੀ ਕਰਿਆ ਕਿ ਸਿੱਧਾ ਸਾਰੇ ਹੀ ਟੌਪ ਕਰ ਗਏ ਹਰਿਆਣੇ ਵਾਲੇ ਪੱਚੀ ਬੱਚੇ, ਉਹ ਵੀ ਸਾਡੇ ਬਾਰਡਰ ਇਲਾਕੇ ਦੇ, ਜਿਹੜਾ ਪੰਜਾਬ ਨਾਲ ਬਾਰਡਰ ਲੱਗਦਾ। ਜੇ ਇਹਨਾਂ ਦੀ ਲੋਕੇਸ਼ਨ ਤੁਸੀਂ ਚੈੱਕ ਕਰੋਗੇ, ਇਹ ਵਿਜੀਲੈਂਸ ਨੂੰ ਕਹੋਗੇ ਬਿਊਰੋ ਦੇ ਵਿੱਚ, ਜੇ ਇਹ ਜਾਂਚ ਪੜਤਾਲ ਕਰੂਗੇ ਤਾਂ ਕੁਛ ਨਾ ਕੁਛ ਸਾਬਿਤ ਆਊਗਾ ਵੀ ਸਾਰੇ ਕਿਤੇ ਨਾ ਕਿਤੇ ਇਕੱਠੇ ਸੀ, ਇਹਨਾਂ ਨੂੰ ਕਿਤੇ ਸੈਂਟਰ ਛੱਡਿਆ ਗਿਆ ਜਾਂ ਕੁਛ ਨਾ ਕੁਛ ਐਦਾਂ ਹੋਇਆ।
ਕੀ ਇਹਨਾਂ ਦੀ ਜੁਆਇਨਿੰਗ ਵੀ ਹੋ ਜਾਣੀ ਹੈ ਛੇਤੀ?
ਇਹਨਾਂ ਦੀ ਹਫਤੇ ਦੇ ਅੰਦਰ ਜੀ ਜੁਆਇਨਿੰਗ ਵੀ ਹੋ ਜਾਣੀ ਹੈ ਜੇ ਕੋਈ ਐਕਸ਼ਨ ਨਾ ਲਿੱਤਾ ਗਿਆ। ਅਸੀਂ ਗੌਰਮੈਂਟ ਨੂੰ ਕਾਫੀ ਰਿਕੁਐਸਟ ਕੀਤੀ, ਮੇਲਾਂ ਪਾਈਆਂ ਸਾਰੇ ਨੇ ਵਿਜੀਲੈਂਸ ਬਿਊਰੋ 'ਚ, ਬਟ ਕੋਈ ਰਿਸਪੌਂਸ ਨਹੀਂ ਆਇਆ।
ਪਹਿਲੀ ਗੱਲ, ਬੇਰੁਜ਼ਗਾਰਾਂ ਨੂੰ ਉਡੀਕ ਰਹਿੰਦੀ ਹੈ ਕਿ ਕਦੋਂ ਕੋਈ ਨੌਕਰੀ ਨਿਕਲੇ ਤੇ ਅਸੀਂ ਉਹਨਾਂ ਥਾਵਾਂ ਤੇ ਆਪਣੀ ਕਾਬਲੀਅਤ ਦੇ ਆਧਾਰ ਦੇ ਉੱਤੇ ਸਿਲੈਕਟ ਹੋਈਏ। ਪਰ ਜਦੋਂ ਕੋਈ ਇੱਕਾ ਦੁੱਕਾ ਨੌਕਰੀਆਂ ਨਿਕਲਦੀਆਂ ਤੇ ਕੋਈ ਨਾ ਕੋਈ ਗੜਬੜੀ ਸਾਹਮਣੇ ਆ ਜਾਂਦੀ ਹੈ, ਸਵਾਲ ਖੜੇ ਹੋ ਜਾਂਦੇ ਆ। ਇੱਕ ਸੌ ਇਕਾਹਠ ਪੋਸਟਾਂ ਸੀ ਜੇਈ ਦੀਆਂ, ਜਿਨ੍ਹਾਂ ਦਾ ਰਿਜ਼ਲਟ ਵੀ ਆਉਂਦਾ, ਨਤੀਜੇ ਆਉਂਦੇ ਨੇ, ਪਰ ਉਸ ਦੇ ਵਿੱਚ ਗੜਬੜੀ ਕੀ ਹੋ ਗਈ? ਕੀ ਇਸ ਦੇ ਵਿੱਚ ਕੋਈ ਘਪਲਾ ਹੋਇਆ? ਕੀ ਇਸ ਦੇ ਵਿੱਚ ਕੋਈ ਇਹੋ ਜਿਹੀ ਗੱਲ ਆ ਗਈ ਸਾਹਮਣੇ ਜਿਹਦੇ ਨਾਲ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਕਿ ਸਿੱਟੇ ਠੀਕ ਨਹੀਂ ਨਿਕਲੇ? ਕਈ ਉਮੀਦਵਾਰਾਂ ਨਾਲ ਜਿਹੜੇ ਕਾਬਲੀਅਤ ਰੱਖਦੇ ਸਨ, ਕਾਬਲ ਸਨ, ਉਹ ਪਾਸੇ ਹੋ ਗਏ ਤੇ ਭਰਤੀ 'ਚ ਗਲਤ ਬੰਦੇ ਸਿਲੈਕਟ ਹੋਏ। ਇਹ ਕੀ ਹੋਇਆ, ਪੂਰਾ ਮਾਮਲਾ ਕੀ ਹੈ, ਮਾਜਰਾ ਕੀ ਹੈ? ਮੇਰੇ ਨਾਲ ਇਸ ਵਕਤ ਨਿਪੁੰਨ ਸਿਆਲ ਨੇ, ਜਿਹੜੇ ਇਸ ਮਸਲੇ ਨੂੰ ਬਰੀਕੀ ਨਾਲ ਸਮਝਦੇ ਹੈ ਔਰ ਇਹਨਾਂ ਨੂੰ ਵਿਦਿਆਰਥੀਆਂ ਨੇ ਆ ਕੇ ਕੀ ਦੱਸਿਆ, ਸਾਰੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਨਿਪੁੰਨ ਜੀ ਇਹ ਦੱਸੋ ਕਿ ਅਸਲ ਦੇ ਵਿੱਚ ਮਸਲਾ ਕੀ ਹੈ?
ਜੀ ਦੇਖੋ, ਇਹਦੇ ਵਿੱਚ ਇੱਕ ਸੌ ਇਕਾਹਠ ਪੋਸਟਾਂ ਸੀਗੀਆਂ, ਜਿਹਦੇ ਵਿੱਚ ਚਾਲੀ ਜਨਰਲ ਦੀਆਂ ਪੋਸਟਾਂ ਸੀਗੀਆਂ। ਜਿਹੜੇ ਪਹਿਲੇ ਰਿਜ਼ਲਟ ਆਇਆ ਇਹਦੇ ਵਿੱਚ ਚਾਲੀ ਚੋਂ ਪੱਚੀ ਬੱਚੇ ਹਰਿਆਣਾ ਦੇ ਨੇ ਤੇ ਇੱਕੋ ਯੂਨੀਵਰਸਿਟੀ ਦੇ ਨੇ, ਕੁਰੂਕਸ਼ੇਤਰ ਦੇ ਜਾਂ ਡਿਪਲੋਮੇ ਦੇ ਨੇ। ਉਹ ਨਾਲੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਜਿਹੜਾ ਪੇਪਰ ਕੀਤਾ ਹੈ, ਕੋਈ ਦੋ ਹਜ਼ਾਰ ਨੌ ਪਾਸ ਆਊਟ ਹੈ, ਕੋਈ ਬਾਰਾਂ ਪਾਸ ਆਊਟ ਹੈ, ਕੋਈ ਰੀਸੈਂਟ ਪਾਸ ਆਊਟ ਨਹੀਂ ਹੈਗਾ।
ਦੂਜੀ ਗੱਲ ਇਹਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਜੀ, ਪੁਆਇੰਟ ਪੱਚੀ ਪਿੱਛੇ ਬੱਚੇ ਦੀ ਸਿਲੈਕਸ਼ਨ ਰਹਿ ਜਾਂਦੀ ਹੈ, ਤੇ ਇੱਕ ਸੌ ਵੀਹ ਮਾਰਕਸ ਦੇ ਪੇਪਰਾਂ ਦੇ ਵਿੱਚ ਇਹਦੇ ਵਿੱਚ ਕੀ ਦੇਖਿਆ ਗਿਆ, ਬੱਚੇ ਦੇ ਸੌ ਨੰਬਰ ਆਏ ਨੇ, ਉਸ ਤੋਂ ਬਾਅਦ ਸੌ, ਨੜਿਨਵੇਂ ਐਦਾਂ ਇਕੱਠੇ ਇਕੱਠੇ ਨੰਬਰ ਚੱਲਦੇ। ਜਿਵੇਂ ਹੀ ਪੰਤਾਲੀ ਰੈਂਕ ਪੂਰੇ ਹੋ ਜਾਂਦੇ ਆ ਜਨਰਲ ਕੈਟਾਗਰੀ ਦੇ, ਉਸ ਤੋਂ ਬਾਅਦ ਸਿੱਧੇ ਛੇ ਨੰਬਰਾਂ ਦਾ ਗੈਪ ਅਗਲੇ ਬੱਚਿਆਂ ਤੋਂ। ਇਹੀ ਸੇਮ ਪੇਪਰ ਅਗਲਾ ਜੇਈ ਦਾ ਪੇਪਰ ਹੋਇਆ ਸੀਗਾ ਇੱਕੀ ਤਰੀਕ ਨੂੰ। ਇੱਕੀ ਤਰੀਕ ਵਾਲੇ ਪੇਪਰ 'ਚ ਜਿਹਨਾਂ ਬੱਚਿਆਂ ਨੇ ਵਿਚਾਰਿਆਂ ਨੇ ਟੌਪ ਕੀਤਾ ਸੀਗਾ, ਜਿਨ੍ਹਾਂ ਦੀ ਸਿਲੈਕਸ਼ਨ ਹੋ ਗਈ ਹੈ, ਉਹੀ ਵਿਚਾਰੇ ਇਸ ਪੇਪਰ 'ਚ ਵੀਹ ਤਰੀਕ ਵਾਲੇ ਪੇਪਰ 'ਚ ਰਹਿ ਗਏ। ਤੇ ਇਹਨਾਂ 'ਚੋਂ ਜਿਹੜੇ ਪੱਚੀ ਬੱਚੇ ਨੇ ਜਾਂ ਚਾਲੀ ਬੱਚੇ ਨੇ, ਇਹਨਾਂ ਨੇ ਦੂਜਾ ਪੇਪਰ ਜੇਈ ਦਾ ਜਿਹੜਾ ਹੋਇਆ ਸੀਗਾ ਨਹੀਂ ਦਿੱਤਾ।
ਜੇ ਦਿੱਤਾ ਨਹੀਂ ਤੇ ਫਿਰ ਸਿਲੈਕਸ਼ਨ 'ਚ ਕਿਵੇਂ ਨਾਮ ਆ ਗਿਆ?
ਇਹ ਪੇਪਰ ਦੂਜਾ ਸੀਗਾ। ਜਿਹੜਾ ਵੀ ਕੋਈ ਪੰਜਾਬ ਦਾ ਬੱਚਾ ਤਿਆਰੀ ਕਰ ਰਿਹਾ ਹੁੰਦਾ ਜੇਈ ਦੀ ਪੋਸਟ ਲਈ, ਉਹ ਸਾਰੀਆਂ ਜੌਬ ਭਰਦਾ। ਤੇ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਸਿਰਫ ਇੱਕ ਹੀ ਪੇਪਰ ਭਰਿਆ ਤਾਂ ਕਿ ਇਹਨਾਂ ਨੂੰ ਪਤਾ ਸੀਗਾ ਵੀ ਇਹ ਪੇਪਰ ਇਹਨਾਂ ਨੂੰ ਪਤਾ ਹੈ ਕਿਸੇ ਤਰੀਕੇ ਨਾਲ ਕਿ ਇਹਨਾਂ ਦੀ ਇਹ 'ਚ ਸਿਲੈਕਸ਼ਨ ਹੋ ਜਾਣੀ ਹੈ। ਨਹੀਂ ਤਾਂ ਹਰ ਬੱਚਾ ਪੰਜਾਬ ਦਾ ਹੋਵੇ, ਕਿਸੇ ਵੀ ਸਟੇਟ ਦਾ ਹੋਵੇ, ਸਾਰੇ ਪੇਪਰ ਭਰਦਾ। ਇਕੱਠੇ ਅੱਗੇ ਪਿੱਛੇ ਪੇਪਰ ਹੋਏ, ਵੀਹ ਤਰੀਕ ਨੂੰ ਔਰ ਇੱਕੀ ਤਰੀਕ ਨੂੰ, ਵੀਹ ਤਰੀਕ ਵਾਲਾ ਹੀ ਪੇਪਰ ਇਹਨਾਂ ਨੇ ਭਰਿਆ ਗਿਆ। ਤੇ ਦੂਜੀ ਗੱਲ, ਇਹੀ ਪੇਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਐਦਾਂ ਦੇ ਹੀ ਮਾਰਕਸ ਆਏ ਸੀਗੇ। ਉਦੋਂ ਵੀ ਅਸੀਂ ਆਹੀ ਗੱਲ ਉਠਾਈ ਸੀਗੀ। ਬਾਅਦ 'ਚ ਪਹਿਲਾਂ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ, ਪਰ ਬਾਅਦ 'ਚ ਜਦ vigilance ਬਿਊਰੋ ਕੋਲ ਆਹ ਮੁੱਦਾ ਗਿਆ ਤਾਂ ਪੇਪਰ ਤੋਂ ਪਹਿਲਾਂ ਬੱਚਿਆਂ ਨੂੰ ਲਖਨਊ ਲੈ ਕੇ ਗਿਆ ਗਿਆ ਸੀਗਾ, ਉੱਥੇ ਪੇਪਰ ਕਰਾਇਆ ਗਿਆ। ਇਹ ਹਾਈ ਕੋਰਟ ਨੇ ਸਾਬਿਤ ਕੀਤੀ ਹੈ। ਫਿਰ ਆਹ ਰੱਦ ਕਰਕੇ ਪੋਸਟਾਂ ਦੁਬਾਰਾ ਇਹ ਪੋਸਟਾਂ ਕੱਢੀਆਂ ਗਈਆਂ। ਹੁਣ ਦੁਬਾਰਾ ਇਸ ਪੋਸਟਾਂ ਦੇ ਵਿੱਚ ਸੇਮ ਪੈਟਰਨ ਫੋਲੋ ਕੀਤਾ ਗਿਆ ਰਿਹਾ। ਤੇ ਜੇ ਆਪਾਂ ਨੂੰ ਕੋਲ ਬੱਚਿਆਂ ਦੇ ਇਹ ਵੀ ਕਾਲ ਆਈ ਹੈ, ਜ਼ਿਆਦਾਤਰ ਹਰਿਆਣਾ ਦੇ ਬੱਚੇ ਨੇ, ਇਹ ਕੈਥਲ ਸਾਈਡ ਦੇ, ਜੀਂਦ ਸਾਈਡ ਦੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਸ਼ਾਇਦ ਲੈ ਕੇ ਜਾਇਆ ਗਿਆ ਹੋ ਉਸੇ ਤਰ੍ਹਾਂ ਤੇ ਇਹਨਾਂ ਨੂੰ ਪੇਪਰ ਦੇ ਬਾਹਰ ਛੱਡਿਆ ਗਿਆ ਹੋਵੇ।
ਮਤਲਬ ਇਹ ਐਡਾ ਵੱਡਾ ਪੇਪਰ ਸੀ ਜਿਹਦੇ 'ਚ ਕਈ ਨੌਜਵਾਨਾਂ ਦਾ ਭਵਿੱਖ ਜੁੜਿਆ ਹੁੰਦਾ ਹੈ ਕਿ ਅਸੀਂ ਆਪਣੀ ਕਾਬਲੀਅਤ ਦੇ ਆਧਾਰ ਦੇ ਉੱਤੇ ਸਿਲੈਕਸ਼ਨ ਹੋਏਗੀ ਸਾਡੀ, ਸਾਡੇ ਮਾਂ ਪਿਓ ਖੁਸ਼ ਹੋਣਗੇ ਕਿ ਸਾਡਾ ਬੱਚਾ ਨੌਕਰੀ ਲੱਗਿਆ। ਤਾਂ ਇਹ ਜਿਹੜੀ ਜੇਈ ਦੀ ਭਰਤੀ ਸੀ, ਇਹ ਕਿਹੜੇ ਡਿਪਾਰਟਮੈਂਟ ਮਹਿਕਮੇ ਦੀ ਸੀ? ਇਹਦੇ 'ਚ ਗੜਬੜ ਕੌਣ ਕਰ ਗਿਆ ਪੇਪਰ ਵੇਲੇ?
ਇਹ ਦੇਖੋ ਜੀ, ਲੋਕਲ ਮਿਊਨਸੀਪਲ ਕਾਰਪੋਰੇਸ਼ਨ ਦਾ ਪੇਪਰ ਸੀਗਾ। ਪੀ ਟ੍ਰਿਪਲ ਐਸ ਬੀ ਨੇ ਆਹ ਪੇਪਰ ਲਿਆ। ਹੁਣ ਪੀ ਟ੍ਰਿਪਲ ਐਸ ਬੀ ਨੇ ਜਿਸ ਦਿਨ ਇਹ ਰਿਜ਼ਲਟ ਕੱਢਿਆ ਪਰਸੋਂ, ਠੀਕ ਹੈ ਜੀ, ਦੋ ਮਾਰਚ ਨੂੰ, ਉਸੇ ਦਿਨ ਬੱਚਿਆਂ ਨੇ ਕੀ ਕਰਿਆ, ਐਡਮਿਟ ਕਾਰਡ ਕੱਢਣੇ ਸ਼ੁਰੂ ਕਰਤੇ ਜੀ, ਟੌਪਰ ਦੇ ਬੱਚੇ ਕਿੱਥੇ ਦੇ ਨੇ ਜੀ। ਆ ਮੇਰੇ ਕੋਲ ਕੱਲਾ ਕੱਲਾ ਰਿਕਾਰਡ ਹੈ। ਹਰਿਆਣਾ ਕੁਰਸ਼ੇਤਰ ਯੂਨੀਵਰਸਿਟੀ, ਦੂਜਾ ਕੁਰਸ਼ੇਤਰ ਯੂਨੀਵਰਸਿਟੀ। ਹੁਣ ਇਹਦੇ ਵਿੱਚ ਦੇਖੋ, ਜਿਹੜਾ ਬੱਚਾ ਟੌਪ ਕਰਦਾ, ਆਪਾਂ ਉਹਨੂੰ ਕਹਿੰਦੇ ਉਹਨੂੰ ਯਾਰ ਸਾਰਾ ਕੁਝ ਤਾਂ ਪਤਾ ਹੋਊਗਾ ਨਾ ਵੀ ਕਿਵੇਂ ਲਿਖੀਦਾ, ਕਿਵੇਂ ਫਾਰਮ ਭਰੀਦਾ। ਆਹ ਜਵਾਕ ਦੇ ਦੇਖੋ, ਇਹਦਾ ਪੰਜਵਾਂ ਰੈਂਕ ਹੈ, ਇਹਨੇ ਦਸਵੀਂ ਦੇ ਵਿੱਚ ਜ਼ੀਰੋ ਬਟੇ ਜ਼ੀਰੋ ਨੰਬਰ 'ਤੇ ਰੱਖੇ ਆ। ਆਹ ਦੇਖੋ, ਆਹ ਪੇਪਰ ਹੈ, ਪੀ ਟ੍ਰਿਪਲ ਐਸ ਬੀ ਦਾ ਐਡਮਿਟ ਕਾਰਡ ਬੋਲਦਾ, ਇਹ ਮੈਂ ਨਹੀਂ ਬੋਲ ਰਿਹਾ। ਆਹ ਦੇਖੋ ਜੀ, marks obtained zero, total mark zero. ਜੇ ਕਿਹੜਾ ਬੱਚਾ ਇੰਨਾ ਟੌਪਰ ਹੋਊਗਾ, ਉਹਨੂੰ ਫਾਰਮ ਭਰਨਾ ਤਾਂ ਆਉਂਦਾ ਹੋਊਗਾ। ਤੇ ਇੱਥੇ ਪਰਸੈਂਟੇਜ ਲਿਖਤੀ ਅੱਠ ਪੁਆਇੰਟ ਚਾਰ।
ਮਤਲਬ ਕਹਿਣ ਦਾ ਕਿ ਇੱਕ ਸੌ ਇਕਾਹਠ ਪੋਸਟਾਂ 'ਚ ਪੰਜਵਾਂ ਰੈਂਕ ਲਿਆ ਹੋਵੇ ਮੁੰਡੇ ਨੇ ਤੇ ਉਹਦੇ ਵਿੱਚ ਦਸਵੀਂ ਦੇ ਨੰਬਰ ਜ਼ੀਰੋ।
ਜੇ ਜ਼ੀਰੋ ਤੇ ਬਟੇ ਜ਼ੀਰੋ ਲਿਖੇ ਹੋਏ ਆ ਜੀ। ਉਸ ਤੋਂ ਬਾਅਦ ਜਿੱਦਾਂ ਹੀ ਅਸੀਂ ਬੱਚਿਆਂ ਨੇ ਐਡਮਿਟ ਕਾਰਡ ਡਾਊਨਲੋਡ ਕੀਤੇ, ਪੀ ਟ੍ਰਿਪਲ ਐਸ ਬੀ ਨੇ ਐਡਮਿਟ ਕਾਰਡ ਹੀ ਪੇਪਰ ਉੱਥੋਂ ਹਟਾ ਦਿੱਤੇ। ਇਹ ਬੱਚਿਆਂ ਨੇ ਪੰਦਰਾਂ ਮਿੰਟ ਦੇ ਵਿੱਚ ਡਾਊਨਲੋਡ ਕੀਤੇ ਹੋਏ ਹੈਗੇ, ਜਿਹਦੇ ਵਿੱਚ ਪਤਾ ਲੱਗਦਾ ਜੀ ਸਾਰੇ ਹਰਿਆਣੇ ਦੇ ਨੇ। ਕਿਸੇ ਨੇ ਡਿਪਲੋਮੇ ਬੀਟੈਕ ਕਰਨ ਤੋਂ ਬਾਅਦ ਬੀਏ ਕੀਤੀ ਹੈ। ਕੋਈ ਵੀ ਇਹਦੇ ਵਿੱਚ ਐਦਾਂ ਦਾ ਬੱਚਾ ਨਹੀਂ ਹੈਗਾ ਵੀ ਜਿਹੜਾ ਆਪਾਂ ਕਹਿ ਦਈਏ ਵੀ ਹਾਂਜੀ ਉਹਦੇ ਗ੍ਰੇਡ ਬਣਦੇ ਹੋਣਗੇ।
ਐਡੀ ਵੱਡੀ ਘਪਲੇਬਾਜ਼ੀ, ਗੜਬੜੀ ਸਾਹਮਣੇ ਨਜ਼ਰ ਆਈ ਹੈ, ਤੁਸੀਂ ਕਾਗਜ਼ਾਂ ਨਾਲ ਦੱਸਿਆ, ਤੇ ਇਹਦੇ 'ਚ ਤੁਹਾਨੂੰ ਸ਼ੰਕਾ ਕੀ ਪੈਦਾ ਹੁੰਦਾ, ਕਿੱਥੇ ਗੜਬੜ ਹੋਈ ਹੈ?
ਜੀ, ਇਹਦੇ ਵਿੱਚ ਜਿਹੜਾ ਕਿ ਸਾਨੂੰ ਲੱਗਦਾ ਹੈ ਵੀ ਇਹਨਾਂ ਨੂੰ ਪਹਿਲਾਂ ਪੇਪਰ ਪਤਾ ਸੀਗਾ, ਇਹਨਾਂ ਨੂੰ ਕਿਤੇ ਜਿਵੇਂ ਦੋ ਹਜ਼ਾਰ ਪੰਦਰਾਂ ਦੀ ਕਹਾਣੀ ਦੱਸ ਰਹੇ ਹਾਂ, ਪੰਦਰਾਂ ਦੇ ਵਿੱਚ ਕਿਤੇ ਲੈ ਕੇ ਜਾ ਗਿਆ, ਉਹਨਾਂ ਨੂੰ ਪੇਪਰ ਪਤਾ ਸੀ, ਉਹੀ ਉਹਨਾਂ ਨੇ ਟਿਕ ਕੀਤਾ। ਕਿਉਂਕਿ ਇਹਦੇ ਵਿੱਚ ਕੀ ਹੈ, ਜਨਰਲ ਕੈਟਾਗਰੀ ਵਾਲਿਆਂ ਨਾਲ ਹੀ ਇਹ ਹੋ ਰਿਹਾ ਜੀ। ਚਾਲੀ ਚੋਂ ਪੱਚੀ, ਕਿਉਂਕਿ ਹਰਿਆਣਾ ਦੇ ਬੱਚੇ ਹੈ, ਪੰਜਾਬ ਦੇ ਵਿੱਚ ਪੇਪਰ ਕਦ ਦੇ ਸਕਦੇ ਆ, ਉਹ ਜਨਰਲ ਕੈਟਾਗਰੀ 'ਚ ਮੰਨੇ ਜਾਂਦੇ ਆ। ਤੇ ਚਾਲੀ ਨੰਬਰਾਂ ਤੋਂ ਬਾਅਦ ਤੁਸੀਂ ਦੇਖੋਗੇ ਸਾਰਿਆਂ ਦੇ ਜਿਹੜੇ ਰੈਂਕ ਆ ਰਹੇ ਨੇ ਨਾ, ਉਹ ਨਾਰਮਲ ਆ ਰਹੇ ਨੇ। ਸੱਤ ਨੰਬਰਾਂ ਦਾ ਗੈਪ ਆਣਾ ਪੰਤਾਲੀਵੇਂ ਰੈਂਕ ਤੋਂ ਬਾਅਦ, ਇਹ ਬਹੁਤ ਵੱਡਾ, ਇੱਥੋਂ ਹੀ ਪਤਾ ਲੱਗਦਾ ਜੇ ਤਿਆਰੀ ਹੁੰਦੀ ਤਾਂ ਪੁਆਇੰਟ ਪੱਚੀ ਤੋਂ ਬੱਚੇ ਦਾ ਰਹਿ ਜਾਂਦਾ, ਸਿੱਧਾ ਸੱਤ ਸੱਤ ਨੰਬਰਾਂ ਦਾ ਗੈਪ। ਤੇ ਪੇਪਰ ਬਹੁਤ ਔਖਾ ਆਇਆ ਸੀਗਾ, ਸਾਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਤਿਆਰੀ ਕਰਾਂਦੇ ਹੋਏ। ਮੈਂ ਆਪ ਬਾਰਾਂ ਤੇਰਾਂ ਪੇਪਰ ਸਰਕਾਰੀ ਕਰੈਕ ਕੀਤੇ ਆ, ਮੈਂ ਪੀ ਡਬਲਿਊ ਡੀ ਦੇ ਵਿੱਚ ਜੋਬ ਵੀ ਕੀਤੀ, ਤਾਂ ਮੈਨੂੰ ਪਤਾ ਬੱਚੇ ਦਾ ਕੀ ਸਟਰਗਲ ਹੁੰਦਾ। ਤੇ ਜਦ ਇਹ ਪੇਪਰ ਹੋਇਆ ਸੀਗਾ, ਸਾਰੇ ਬੱਚਿਆਂ ਨੇ ਕਿਹਾ ਵੀ ਕਹਿ ਕਹਿੰਦੇ ਪੇਪਰ ਸਰ ਐਤਕੀ ਬਹੁਤ ਔਖਾ ਆਇਆ ਸੀਗਾ। ਇੰਨਾ ਔਖਾ ਪੇਪਰ ਆਉਣ ਤੋਂ ਬਾਅਦ ਵੀ ਇੱਕਦਮ ਹਰਿਆਣਾ ਵਾਲਿਆਂ ਨੇ ਕੀ ਕਰਿਆ ਕਿ ਸਿੱਧਾ ਸਾਰੇ ਹੀ ਟੌਪ ਕਰ ਗਏ ਹਰਿਆਣੇ ਵਾਲੇ ਪੱਚੀ ਬੱਚੇ, ਉਹ ਵੀ ਸਾਡੇ ਬਾਰਡਰ ਇਲਾਕੇ ਦੇ, ਜਿਹੜਾ ਪੰਜਾਬ ਨਾਲ ਬਾਰਡਰ ਲੱਗਦਾ। ਤੇ ਆ ਸਾਨੂੰ ਸ਼ੰਕਾ
ਇਹਦਾ ਮਤਲਬ ਕੋਈ ਨਾ ਕੋਈ ਅਧਿਕਾਰੀ ਮੁਲਾਜ਼ਮ ਕੋਈ ਗੱਟੀ ਅੱਟੀ ਸੱਟੀ ਲਾਈ ਹੋਣੀ ਆ ਉਹਨੇ, ਕੋਈ ਨਾ ਗੰਢ ਧੁੱਪ ਕੀਤੀ ਹੋਣੀ ਹੈ, ਇੱਥੋਂ ਤਾਂ ਇਹ ਪਤਾ ਲੱਗਦਾ।
ਜੇ ਇਹਨਾਂ ਦੀ ਲੋਕੇਸ਼ਨ ਤੁਸੀਂ ਚੈੱਕ ਕਰੋਗੇ, ਇਹ ਵਿਜੀਲੈਂਸ ਨੂੰ ਕਹੋਗੇ ਬਿਊਰੋ ਦੇ ਵਿੱਚ, ਜੇ ਇਹ ਜਾਂਚ ਪੜਤਾਲ ਕਰੂਗੇ ਤਾਂ ਕੁਛ ਨਾ ਕੁਛ ਸਾਬਿਤ ਆਊਗਾ ਵੀ ਸਾਰੇ ਕਿਤੇ ਨਾ ਕਿਤੇ ਇਕੱਠੇ ਸੀ, ਇਹਨਾਂ ਨੂੰ ਕਿਤੇ ਸੈਂਟਰ ਛੱਡਿਆ ਗਿਆ ਜਾਂ ਕੁਛ ਨਾ ਕੁਛ ਐਦਾਂ ਹੋਇਆ।
ਤਾਂ ਜਿਹੜੇ ਹੁਣ ਸਿਲੈਕਸ਼ਨ ਦੀ ਜਿਹੜੀ ਲਿਸਟ ਤਾਂ ਆ ਗਈ ਹੈ ਤੁਹਾਡੇ ਸਾਹਮਣੇ ਹੈ, ਕੀ ਇਹਨਾਂ ਦੀ ਜੁਆਇਨਿੰਗ ਵੀ ਹੋ ਜਾਣੀ ਹੈ ਛੇਤੀ?
ਇਹਨਾਂ ਦੀ ਹਫਤੇ ਦੇ ਅੰਦਰ ਜੀ ਜੁਆਇਨਿੰਗ ਵੀ ਹੋ ਜਾਣੀ ਹੈ ਜੇ ਕੋਈ ਐਕਸ਼ਨ ਨਾ ਲਿੱਤਾ ਗਿਆ। ਅਸੀਂ ਗੌਰਮੈਂਟ ਨੂੰ ਕਾਫੀ ਰਿਕੁਐਸਟ ਕੀਤੀ, ਮੇਲਾਂ ਪਾਈਆਂ ਸਾਰੇ ਨੇ ਵਿਜੀਲੈਂਸ ਬਿਊਰੋ 'ਚ, ਬਟ ਕੋਈ ਰਿਸਪੌਂਸ ਨਹੀਂ ਆਇਆ ਸਾਨੂੰ।
ਤੁਸੀਂ ਕਦੋਂ ਪਹਿਲੀ ਵਾਰੀ ਮੁੱਦਾ ਚੁੱਕਿਆ ਕਿ ਇਹ ਤੇ ਵੱਡੀ ਗੜਬੜੀ ਹੋ ਗਈ ਹੈ, ਤੇ ਕਿੱਥੇ ਕਿੱਥੇ ਆਪਣੀ ਸਿਫਾਰਿਸ਼ ਕੀਤੀ ਹੈ, ਅਰਜ਼ੀ ਦਿੱਤੀ ਹੈ?
ਜੀ ਦੇਖੋ, ਪੰਦਰਾਂ ਮਿੰਟ ਬਾਅਦ ਰਿਜ਼ਲਟ ਤੋਂ ਬਾਅਦ ਮੈਂ ਇੱਕ ਫੰਕਸ਼ਨ 'ਤੇ ਸੀਗਾ, ਉੱਥੇ ਸੀ ਐਮ ਸਾਹਿਬ ਵੀ ਸੀਗੇ ਤੇ ਮੈਂ ਹਯਾਤ 'ਚ ਸੀਗਾ ਦੋ ਮਾਰਚ ਨੂੰ, ਤੇ ਮੈਨੂੰ ਆਫਿਸ ਤੋਂ ਕਾਲ ਆਈ ਕਿ ਸਰ ਰਿਜ਼ਲਟ ਆ ਗਿਆ ਤੇ ਸਾਡਾ ਬੱਚਾ ਦਸਵੇਂ ਪਹਿਲੇ ਵੀਹ ਰੈਂਕ 'ਚ ਵੀ ਨਹੀਂ ਹੈ, ਕਿਉਂਕਿ ਜਿਹੜਾ ਇੱਕੀ ਤਰੀਕ ਨੂੰ ਪੇਪਰ ਆਏ ਸੀ ਉਹ 'ਚ ਸਾਡੇ ਅਕੈਡਮੀ ਦੇ ਬੱਚੇ ਘੱਟੋ ਘੱਟ ਪਹਿਲਾ, ਸੋ ਚੌਥਾ, ਪੰਜਵਾਂ ਬਹੁਤ ਰੈਂਕ ਸਾਡੇ ਸੀਗੇ।
ਕਿਹੜੇ ਥਾਂ ਤੇ? ਜੀ
ਤਾਂ ਮੈਨੂੰ ਐ ਹੋਇਆ ਵੀ ਯਾਰ ਪਤਾ ਨਹੀਂ ਕੀ ਹੋਇਆ, ਸਾਡੀ ਤਿਆਰੀ 'ਚ ਕੋਈ ਕਮੀ ਰਹਿ ਗਈ ਹੈ ਕਿ ਹਾਂ ਯਾਰ ਸਾਡੇ ਇੰਸਟੀਚਿਊਟ ਦਾ ਕੋਈ ਬੱਚਾ। ਮੈਂ ਉਹ ਇਵੈਂਟ ਛੱਡ ਕੇ ਸਿੱਧਾ ਗਿਆ ਦਫ਼ਤਰ, ਆਪਣੇ ਦਫ਼ਤਰ ਜਾ ਕੇ ਟੀਮ ਬੁਲਾਈ, ਦੇਖਿਆ ਵੀ ਕਿੱਥੇ ਸਾਡੇ ਵੱਲੋਂ ਕਿੱਥੇ ਕਮੀ ਰਹਿ ਸਕਦੀ ਹੈ। ਜਦ ਅਸੀਂ ਚੈੱਕ ਕਰਨਾ ਸ਼ੁਰੂ ਕੀਤਾ, ਉਹਦੇ ਵਿੱਚ ਅਸੀਂ ਦੇਖਿਆ ਜੀ ਐਡਮਿਟ ਕਾਰਡਸ ਦੇਖਣੇ ਸ਼ੁਰੂ ਕੀਤੇ, ਫਿਰ ਦੇਖਿਆ ਤਾਂ ਸਾਰੇ ਬੱਚੇ ਇੱਕ ਹੀ ਯੂਨੀਵਰਸਿਟੀ ਤੋਂ ਆ ਰਹੇ ਨੇ, ਹਰਿਆਣਾ ਤੋਂ, ਹਰਿਆਣਾ ਤੋਂ, ਹਰਿਆਣਾ ਤੋਂ, ਆਹ ਕੀ ਚੱਕਰ ਹੈ? ਤੇ ਫਿਰ ਅਸੀਂ ਦੇਖਿਆ ਵੀ ਇਹਨਾਂ ਦੇ ਬੱਚਿਆਂ ਦੇ ਨੰਬਰ ਇੱਕੀ ਤਰੀਕ ਵਾਲੇ ਪੇਪਰ 'ਚ ਕਿੰਨੇ ਬਣਦੇ ਆ, ਪੇਪਰ ਦਾ ਤਾਂ ਇਕੱਠੇ ਹੋਏ ਆ, ਇੱਕ ਵੀਹ ਤਰੀਕ ਨੂੰ, ਇੱਕ ਇੱਕੀ ਨੂੰ, ਇਹਨਾਂ ਦੇ ਤਾਂ ਫਿਰ ਇਸ 'ਚ ਵੀ ਟੌਪ ਹੋਣਗੇ। ਫਿਰ ਜਿਹੜੇ ਇੱਕੀ 'ਚ ਟੌਪ ਸੀਗੇ, ਅਸੀਂ ਉਹਨਾਂ ਦੇ ਨੰਬਰ ਦੇਖੇ ਤਾਂ ਇਹ ਇਹਨਾਂ ਨੇ ਪੇਪਰ ਦਿੱਤਾ ਹੀ ਨਹੀਂ ਇੱਕੀ ਤਰੀਕ ਵਾਲਾ, ਮਤਲਬ ਭਰਿਆ ਹੀ ਨਹੀਂ ਸੀਗਾ। ਇਹਨਾਂ ਨੂੰ ਮਤਲਬ ਪਹਿਲਾਂ ਹੀ ਕੋਈ ਸ਼ੱਕ ਸੀਗਾ ਵੀ ਇਹਨਾਂ ਨੂੰ ਪਤਾ ਸੀਗਾ ਵੀ ਅਸੀਂ ਆਹ ਪੇਪਰ ਦੇਣਾ, ਜੇ ਦੂਜਾ ਪੇਪਰ ਦੇਵਾਂਗੇ ਤਾਂ ਇਹਨਾਂ ਦੇ ਮਾਰਕਸ ਕੰਪੇਅਰ ਕਰ ਲਿੱਤੇ ਜਾਣਗੇ। ਫਿਰ ਅਸੀਂ ਇਹਨੂੰ ਇੰਨੀ ਦੇਰ 'ਚ ਪੇਰੈਂਟਸ ਦੀ ਕਾਲ ਆਉਣ ਲੱਗੀ, ਸਟੂਡੈਂਟ ਦੀ ਕਾਲ ਲੱਗੀ, ਸਰ ਸਾਡਾ ਤਾਂ ਇੰਨਾ ਵਧੀਆ ਪੇਪਰ ਹੋਇਆ ਸੀਗਾ, ਸਾਡੇ ਨੰਬਰ ਉਹਨੇ ਬਣਦੇ, ਪਰ ਇਹ ਸੌ ਨੰਬਰ ਵਾਲੇ ਕਿਹੜੇ ਨੇ? ਫਿਰ ਬੱਚਿਆਂ ਨੇ ਵੀ ਸਾਨੂੰ ਆਹ ਪ੍ਰੂਫਸ ਇਕੱਠੇ ਕਰਕੇ ਦੇਣੇ ਸ਼ੁਰੂ ਕੀਤੇ। ਫਿਰ ਉੱਥੋਂ ਅਸੀਂ ਚੱਕੇ, ਉਨੀ ਦੇਰ 'ਚ ਪੀ ਟ੍ਰਿਪਲ ਐਸ ਬੀ ਵਾਲਿਆਂ ਨੇ ਵੈਬਸਾਈਟ 'ਚੋਂ ਇਹਨਾਂ ਦੇ ਐਡਮਿਟ ਕਾਰਡ ਉਠਾਤੇ।
ਤੁਸੀਂ ਕਿੱਥੇ ਕਿੱਥੇ ਸ਼ਿਕਾਇਤ ਦਿੱਤੀ ਇਸ ਮਸਲੇ ਦੀ?
ਜਿਹਦੇ ਵਿੱਚ ਅਸੀਂ vigilance bureau P triple S B ਦੀ ਵੈਬਸਾਈਟ, ਸੀ ਐਮ ਸਾਹਿਬ ਨੂੰ ਅਸੀਂ ਟਵੀਟ ਕੀਤੇ ਹੈ ਪੂਰੇ ਦੇ ਪੂਰੇ ਟਵਿੱਟਰ ਦੇ ਉੱਪਰ, ਤੁਸੀਂ ਸਾਡਾ ਟਵੀਟ ਦੇਖ ਲਓਗੇ। ਅਸੀਂ ਇਹਦੀ ਇਨਵੈਸਟੀਗੇਸ਼ਨ ਲਈ ਪੂਰਾ ਦੇ ਪੂਰੇ ਟਵੀਟ ਕੀਤੇ, ਬਟ ਸਾਨੂੰ ਹਾਲੇ ਤੱਕ ਕੋਈ ਰਿਸਪਾਂਸ।
ਕਿਹੜੇ ਟਵਿੱਟਰ ਹੈਂਡਲ ਤੋਂ ਸ਼ਿਕਾਇਤ ਦਿੱਤੀ?
ਮੈਂ ਐਡੂਸਫੇਅਰ ਦੇ ਆਪਣੇ ਖੁਦ ਦੇ ਚੈਨਲ ਤੋਂ ਟਵੀਟ ਕੀਤਾ ਹੋਇਆ, ਉਹਦੇ ਵਿੱਚ ਘੱਟੋ ਘੱਟ ਡੇਢ ਸੌ ਦੋ ਸੌ ਬੱਚਿਆਂ ਨੇ ਟਵੀਟ ਕੀਤਾ। ਮੈਂ ਇੱਕ YouTube ਦੇ ਉੱਪਰ ਵੀ ਗਿਆ, ਉੱਥੇ ਜਾ ਕੇ ਵੀ ਮੈਂ ਦੱਸਿਆ, ਉਹਦੇ ਵਿੱਚ ਘੱਟੋ ਘੱਟ ਚਾਰ ਹਜ਼ਾਰ ਪੰਜ ਹਜ਼ਾਰ ਬੱਚਿਆਂ ਨੇ ਉਹ ਵੀਡੀਓ ਦੇਖੀ। ਨੀਚੇ ਘੱਟੋ ਘੱਟ ਢਾਈ ਸੌ ਤਿੰਨ ਸੌ ਕਮੈਂਟ ਹੈ ਪੰਜਾਬ ਦੇ ਬੱਚਿਆਂ ਦਾ ਵੀ ਆਹ ਪੇਪਰ 'ਚ ਗਲਤ ਹੋਇਆ। ਉਸ ਵੀਡੀਓ ਦੇ ਨੀਚੇ ਘੱਟੋ ਘੱਟ ਢਾਈ ਸੌ ਤਿੰਨ ਸੌ ਕਮੈਂਟਸ ਹੈਗਾ ਜੀ ਬੱਚਿਆਂ ਦਾ।
ਪਰ ਇਸ ਸਰਕਾਰ 'ਚ ਤਾਂ ਦਾਅਵਾ ਇਹ ਕੀਤਾ ਜਾ ਰਿਹਾ ਕਿ ਕਿਤੇ ਕੋਈ ਸਿਫਾਰਿਸ਼ ਦਿਖਾ ਦਿਓ, ਕਿਤੇ ਕੋਈ ਪੈਸਾ ਲੈ ਕੇ ਲੱਗਿਆ ਦਿਖਾ ਦਿਓ, ਅਸੀਂ ਤੇ ਪੂਰੀ ਪਾਰਦਰਸ਼ੀ ਢੰਗ ਨਾਲ ਚਲਾ ਰਹੇ ਹਾਂ ਭਰਤੀਆਂ ਦੀ ਮੁਹਿੰਮ।
ਤੁਸੀਂ ਇਹਦੀ ਵਿਜੀਲੈਂਸ ਕਰਾ ਕੇ ਦੇਖਿਓ, ਤੁਹਾਨੂੰ ਆਪ ਹੀ ਸਭ ਸਭ ਹੋਊਗਾ ਜੀ ਵੀ ਇੱਦਾਂ ਕਿੱਦਾਂ ਹੋ ਗਿਆ ਕਿ ਹਰਿਆਣੇ ਦੇ ਇੱਕਦਮ ਬੱਚੇ ਆ ਕੇ ਔਰ ਕਰਕੇ ਜਿਨ੍ਹਾਂ ਨੂੰ ਫਾਰਮ ਭਰਨਾ ਨਹੀਂ ਆਉਂਦਾ। ਤੇ ਇੱਕੋ ਜਗ੍ਹਾ 'ਤੇ ਮੈਂ ਤੁਹਾਨੂੰ ਆਹ ਦਿਖਾ ਰਿਹਾ, ਮੈਂ ਫੈਕਟਸ ਨਾਲ, ਆਹ ਜੀਂਦ ਤੁਸੀਂ ਆਹ ਦੇਖੋਗੇ, ਆਹ ਡਿਸਟ੍ਰਿਕਟ ਜੀਂਦ, ਆਹ ਸਾਰੇ ਟੌਪ ਰੈਂਕ ਨੇ। ਤਾਂ ਤੁਸੀਂ ਦੇਖੋ ਆਪਣੇ ਪੰਜਾਬ ਵਾਲੇ ਬੱਚੇ ਕੀ ਕਰਨਗੇ, ਫਿਰ ਤਾਂ ਬਾਹਰ ਹੀ ਜਾਣਗੇ ਜੇ ਉਹਨਾਂ ਨੂੰ ਪਤਾ ਲੱਗੂਗਾ ਵੀ ਇੰਨੀ ਤਿਆਰੀ ਕਰਨ ਤੋਂ ਬਾਅਦ ਵੀ ਇੱਥੇ ਕੁਛ ਨਹੀਂ ਬਣਨਾ।
ਤੇ ਬੱਚੇ ਹੁਣ ਤੁਹਾਡੇ ਨਾਲ ਗੱਲ ਵੀ ਕਰ ਰਹੇ ਹੋਣਗੇ, ਇਹਨਾਂ ਕੋਲ ਰਸਤਾ ਕੀ ਬਚਦਾ ਹੈ, ਕਿਵੇਂ ਜਿੱਤਿਆ ਜਾ ਸਕਦਾ, ਉਹਨਾਂ ਨੂੰ ਇਨਸਾਫ ਮਿਲ ਜੇ ਤੇ ਜਿਹੜੇ ਧੱਕੇ ਨਾਲ ਸਿਲੈਕਟ ਹੋ ਗਏ ਜਾਂ ਇਹ ਕਹਿ ਲਓ ਕਿਸੇ ਗੜਬੜੀ ਦੇ ਕਰਕੇ ਸਿਲੈਕਟ ਹੋ ਗਏ ਵੀ ਉਹ ਬਾਹਰ ਹੋ ਜਾਣ ਲਿਸਟ ਚੋਂ।
ਜੀ ਅਸੀਂ ਕਾਫੀ ਵਾਰ ਕਾਫੀ ਮੀਡੀਆ ਚੈਨਲ ਕੋਲ ਗਏ ਹਾਂ, ਉਹਨਾਂ ਨੇ ਸਾਡੀ ਗੱਲ ਸੁਣੀ ਪਰ ਕਿਸੇ ਨੇ ਛਾਪੀ ਨਹੀਂ ਹੈ। ਵੀ ਇਸੇ ਕਰਕੇ ਸਾਨੂੰ ਕਿਹਾ ਗਿਆ ਕਿ ਵੀ ਨਹੀਂ, ਸਾਡੀ ਨਹੀਂ ਛਾਪ ਸਕਦੇ, ਸਾਨੂੰ ਕਿਤੋਂ ਫੋਨ ਆ ਗਿਆ ਜੀ ਨਹੀਂ, ਹੁਣ ਸਾਡੀ ਇਹ ਮੁੱਦੇ ਨੂੰ ਨਹੀਂ ਅਸੀਂ ਉਠਾਵਾਂਗੇ। ਫਿਰ ਅਸੀਂ ਤੁਹਾਡੇ ਕੋਲ ਆਏ ਹਾਂ, ਬਾਕੀਆਂ ਕੋਲ ਆਏ, ਜਿਨ੍ਹਾਂ ਨੇ ਹੁਣ ਕਿਆ ਕਹਿੰਦੇ ਸਾਡੀ ਤੁਸੀਂ ਮਦਦ ਕੀਤੀ ਹੈ ਵੀ ਹਾਂ ਜੇ ਤੁਸੀਂ ਦਿਖਾਓਗੇ ਤਾਂ ਉਹ ਬੱਚਿਆਂ ਨੂੰ ਇਨਸਾਫ ਮਿਲੂਗਾ, ਨਹੀਂ ਤਾਂ ਇੱਦਾਂ ਹੀ ਪੰਜਾਬ 'ਚ ਧੱਕਾ ਹੁੰਦਾ ਰਹੂਗਾ, ਬੱਚੇ ਫਿਰ ਕਹਿਣਗੇ ਵੀ ਬਾਹਰ ਜਾਓ, ਇੱਥੇ ਕੀ ਰੱਖਿਆ।
ਤਾਂ ਬਹੁਤ ਸ਼ੁਕਰੀਆ। ਤਾਂ ਇਹਨਾਂ ਨੇ ਪੂਰਾ ਮਸਲਾ ਦੱਸਿਆ। ਨਿਪੁੰਨ ਸਿਆਲ ਸਾਡੇ ਨਾਲ ਸਨ, ਉਹਨਾਂ ਨੇ ਕਿਹਾ ਕਿ ਅਸੀਂ ਬੱਚਿਆਂ ਨੂੰ ਸਿੱਖਿਆ ਦਿੰਦੇ ਹਾਂ। ਕਿੰਨੇ ਬੱਚੇ ਇੱਕ ਸੌ ਇਕਾਹਠ ਪੋਸਟਾਂ ਦੇ ਉਸ ਦੇ ਵਿੱਚੋਂ ਹੈਰਾਨੀ ਦੀ ਗੱਲ ਹੈ ਕਿ ਇੱਕ ਯੂਨੀਵਰਸਿਟੀ ਹਰਿਆਣੇ ਦੀ ਔਰ ਪੰਜਾਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚੋਂ ਬੱਚੇ ਕਈ ਗਿਣਤੀ 'ਚ ਜਿਹੜੇ ਆ ਉਹ ਪਾਸ ਹੋ ਗਏ, ਸਿਲੈਕਟ ਹੋ ਗਏ, ਜੇਈ ਬਣਨਗੇ, ਪੰਜਾਬ ਦੇ ਅੰਦਰ ਨੌਕਰੀ ਕਰਨਗੇ, ਪਰ ਉਹਨਾਂ ਦੇ ਦਸਵੀਂ 'ਚ ਨੰਬਰ ਇੱਕ ਕੈਂਡੀਡੇਟ ਦੇ ਦਿਖਾਏ ਆ ਕਿ ਜ਼ੀਰੋ ਹੈ। ਜ਼ੀਰੋ ਨੰਬਰ ਵਾਲਾ ਹੁਣ ਹੀਰੋ ਜਦੋਂ ਬਣਦਾ ਹੈ ਤੇ ਫਿਰ ਕੋਈ ਨਾ ਕੋਈ ਉਹਦੇ ਪਿੱਛੇ ਗੜਬੜ ਜ਼ਰੂਰ ਹੁੰਦੀ ਹੈ। ਜੇਕਰ ਇਸ ਦੀ ਪੜਤਾਲ ਹੁੰਦੀ ਹੈ, ਜਿਹੜਾ ਮਸਲਾ ਇਹਨਾਂ ਨੇ ਚੁੱਕਿਆ ਤੇ ਕਾਫੀ ਕੁਝ ਨੰਗਾ ਹੋ ਸਕਦਾ, ਵੱਡੇ ਵੱਡੇ ਅਧਿਕਾਰੀ ਟੰਗੇ ਜਾ ਸਕਦੇ ਆ। ਪਰ ਹੁਣ ਜਿਹੜਾ ਇਹਨਾਂ ਨੇ ਮਸਲਾ ਚੁੱਕਿਆ, ਦੇਖਦੇ ਹਾਂ ਕਿ ਇਸ ਦੀ ਤਫਤੀਸ਼ ਕਰਾਉਣ ਦੀ ਕੋਈ ਹਿੰਮਤ ਕਰੇਗਾ ਜਾਂ ਨਹੀਂ ਕਰੇਗਾ। ਫਿਲਹਾਲ ਇਸ ਰਿਪੋਰਟ ਦੇ ਵਿੱਚ ਅੰਦਰ ਇੰਨਾ ਹੀ। ਜੇਕਰ ਇਸ ਬਾਬਤ ਕੋਈ ਹੋਰ ਨਵੀਂ ਅਪਡੇਟ ਆਉਂਦੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.